ਇਸ ਵਕਤ ਅਸੀਂ ਘੱਗਰ ਦੇ ਨਜ਼ਦੀਕ ਮੌਜੂਦ ਆ, ਜਿਹੜਾ ਕਿ ਬਿਲਕੁਲ ਸ਼ੰਭੂ ਬਾਰਡਰ ਦੇ ਨਾਲ ਅ, ਪੈਂਦਾ ਇੱਕ ਕੱਚਾ ਰਸਤਾ ਗਾ, ਜਿੱਥੋਂ ਕਿ ਲੋਕ ਹੁਣ ਜਾਣ ਲਈ ਮਜਬੂਰ ਨੇ, ਕਿਉਂਕਿ ਲਗਾਤਾਰ ਅ, ਕਿਸਾਨੀ ਅੰਦੋਲਨ ਚੱਲ ਰਿਹਾ। ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਅ, ਕਿਸਾਨ ਬਾਰਡਰਾਂ ਤੇ ਡਟੇ ਹੋਏ ਨੇ, ਪਰ ਕਿਤੇ ਨਾ ਕਿਤੇ ਆਸ-ਪਾਸ ਦੇ ਵਸਨੀਕਾਂ ਨੂੰ ਇਸ ਵਿਚਕਾਰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅ, ਇਕਲੌਤਾ ਹੀ ਰਸਤਾ ਇੱਕ ਬਚ ਜਾਂਦਾ ਕਿ ਜਦ ਅ, ਲੋਕਾਂ ਨੂੰ ਅੰਬਾਲਾ ਸ਼ਹਿਰ ਤੋਂ ਜਾਂ ਅ, ਕਿਸੇ ਰਾਜਪੁਰ ਵਾਲੇ ਪਾਸੇ ਜਾਣਾ ਤਾਂ ਇਹੀ ਇੱਕ ਕੱਚਾ ਰਸਤਾ ਗਾ ਜਿਸ ਥਾਣੀ ਜੀ ਲੋਕਾਂ ਨੂੰ ਅ, ਜਾਣਾ ਪੈਂਦਾ, ਕਿਉਂਕਿ ਅ, ਜੋ ਮੇਨ ਹਾਈਵੇ ਹੈ, ਜਿੱਥੇ ਕਿ Haryana ਤੇ Punjab ਦਾ ਬਾਰਡਰ ਆ, ਜੋ ਸ਼ੰਭੂ ਵਾਲਾ ਬਾਰਡਰ ਆ, ਉਸ ਰਸਤੇ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ ਅਤੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰ ਰਹੇ ਨੇ। ਪਰ ਆਸ-ਪਾਸ ਦੇ ਲੋਕਾਂ ਦੀ ਮੁਸ਼ਕਲਾਂ ਦਾ ਅ, ਇੱਕ ਵੱਡਾ ਕਹਿ ਟੋਕਰਾ ਭਰ ਚੁੱਕਿਆ ਹੈ, ਕਿਉਂਕਿ ਇਸ ਰਸਤੇ ਥਾਣੀ ਲੋਕ ਕੰਮਕਾਰ ਕਰਕੇ, ਦਿਹਾੜੀ ਦੱਪਾ ਕਰਕੇ ਇਸ ਰਸਤੇ ਥਾਣੀ ਆਉਂਦੇ ਨੇ ਅਤੇ ਜੋ ਅ, ਕਿਤੇ ਨਾ ਕਿਤੇ ਪੜ੍ਹਾਈ ਕਰਨ ਲਈ ਵਿਦਿਆਰਥੀ ਸਕੂਲਾਂ ਦੇ ਵਿੱਚ ਜਾਂਦੇ ਨੇ, ਅੰਬਾਲਾ ਸ਼ਹਿਰ ਕਣੀ ਜਾਂਦੇ ਨੇ, ਉਹ ਵੀ ਇਸ ਰਸਤੇ ਤੱਕ ਅ, ਥਾਣੀ ਆਉਣਾ ਪੈਂਦਾ, ਜਾਂ ਕੋਈ ਕੰਮਕਾਰ ਦੇ ਲਈ ਲੋਕ ਅ, ਇੱਥੋਂ ਅੰਬਾਲਾ ਸ਼ਹਿਰ ਤੋਂ ਜਾਂ ਪਿੰਡਾਂ ਦੇ ਲੋਕ ਅੰਬਾਲਾ ਸ਼ਹਿਰ ਨੂੰ ਜਾਂਦੇ ਨੇ, ਉਹਨਾਂ ਵਾਸਤੇ ਵੀ ਇਹੀ ਇੱਕ ਰਸਤਾ ਬਚਦਾ। ਪਰਲੇ ਪਾਸੇ ਉਹ ਘੱਗਰ ਦੀ ਤਸਵੀਰ ਆ, ਜਿੱਥੇ ਕਿ ਇੱਕ ਕੱਚੀ ਇੱਕ ਹਲਕੀ ਜਿਹੀ ਲੋਕ ਪਿੰਡ ਦੇ ਲੋਕਾਂ ਵੱਲੋਂ ਲੱਕੜ ਦੀ ਇੱਕ ਪੁਲੀ ਬਣਾਈ ਹੋਈ ਹੈ, ਜਿਸ ਤੇ ਲੋਕ ਆਪਣਾ ਵਹੀਕਲ ਜਾਂ ਟੂ ਵੀਲਰ ਆ ਉਹ ਇਸ ਰਸਤੇ ਥਾਣੀ ਲੈ ਕੇ ਜਾਂਦੇ ਨੇ। ਪਰ ਲਗਾਤਾਰ ਮੰਗ ਲੋਕਾਂ ਦੀ ਇਹੀ ਹੈ ਕਿ ਇੱਕ ਰਸਤਾ ਜਿਹੜਾ ਕਿ ਖੋਲ੍ਹ ਦਿੱਤਾ ਜਾਵੇ। ਕੁਝ ਪਿੰਡ ਦੇ ਵਸਨੀਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਚਾਹਣਗੇ। ਬਾਈ, ਕੀ ਨਾਮ ਹੈ ਬਾਈ ਆਪਣਾ ਜੀ?
ਗੁਰਪ੍ਰੀਤ ਜੀ।
ਗੁਰਪ੍ਰੀਤ ਬਾਈ, ਅ, ਤੁਸੀਂ ਰਾਜਗੜ੍ਹ ਦੇ ਵਸਨੀਕ ਹੋ ਤੇ ਰਸਤਾ ਖੋਲ੍ਹਣ ਦੀ ਲਗਾਤਾਰ ਕਿਸ- ਅ, ਮੰਗ ਕਰ ਰਹੇ ਹੋ, ਤੁਸੀਂ ਵੀ ਇੱਕ ਕਿਸਾਨੀ ਖੇਤਰ ਨਾਲ ਸੰਬੰਧ ਰੱਖਦੇ ਹੋ। ਰਾਜਗੜ੍ਹ ਦੇ ਲੋਕ ਕਹਿ ਰਹੇ ਨੇ ਕਿ ਇੱਕ ਆਹ ਕੱਚਾ ਰਸਤਾ ਵੱਜਦਾ ਸਾਡੇ ਵਾਸਤੇ, ਸਰ ਅਸੀਂ ਅੰਬਾਲਾ ਸ਼ਹਿਰ ਜਾਣਾ ਤਾਂ ਇੱਧਰ ਦੀ ਜਾਣਾ ਪੈਂਦਾ, ਸਾਨੂੰ ਦਿੱਕਤ ਬਹੁਤ ਆਉਂਦੀ ਹੈ, ਤੁਸੀਂ ਕਹੋਗੇ?
ਅੱਜ ਹੀ ਬਰਸਾਤ ਹੋਈ, ਦੇਖ ਲਓ ਰਸਤੇ ਦਾ ਹਾਲ।
ਹੂੰ।
ਦਵਾਈ ਦਾ ਬਹੁਤ ਦਿੱਕਤ ਆ ਰਹੀ, ਦਵਾਈ, ਦੁੱਧ, ਹਰੇਕ ਨੂੰ ਚਾਰਾ ਪਰ ਮੱਝਾਂ ਲਈ ਲੈ ਕੇ ਆਉਣਾ ਪੈਂਦਾ, ਬਹੁਤ ਦਿੱਕਤ ਆ ਰਹੀ ਹੈ ਜੀ।
ਹੂੰ ਹੂੰ ਕੁਝ ਲੋਕ ਆ ਰਹੇ ਸੀਗੇ ਇਸ ਰਸਤੇ ਥਾਣੀ ਤੇ ਬਹੁਤ ਡਿੱਗਦੇ।
ਬਹੁਤ ਡਿੱਗਦੇ ਆ ਰਹੇ ਨੇ, ਤੁਸੀਂ ਦੇਖਿਆ ਹੀ ਹੋਏਗਾ ਸਭ ਕਿਹਦੇ ਹਾਲ, ਡਿੱਗ ਸਭ ਡਿੱਗਦੇ ਆ ਰਹੇ ਨੇ ਦੇਖੋ।
ਹੂੰ ਹੁਣ ਜ਼ਿੰਮਾ ਮੈਨੂੰ ਲੱਗਦਾ ਤੁਸੀਂ ਚੱਕਿਆ ਪਿੰਡ ਦੇ ਲੋਕਾਂ ਨੇ, ਕਿਉਂਕਿ ਇਹੀ ਰਸਤਾ ਵੱਜਦਾ, ਲ- ਅ, ਲੋਕ ਹੀ ਪਿੰਡ ਦੇ ਹੁੰਦੇ ਜਿਹੜੇ ਕਿ ਮਦਦ ਕਰਦੇ ਆ ਤੇ ਇਸ ਰਸਤੇ ਥਾਣੀ ਤੁਸੀਂ ਅ, ਜਾਣ ਲਈ ਮਜਬੂਰ ਆ ਲੋਕ। ਅ, ਸਰ ਪ੍ਰਸ਼ਾਸਨ ਨੂੰ ਤੇ ਕਿਸਾਨ ਨੂੰ ਕੀ ਅਪੀਲ ਕਰੋਗੇ ਕਿ ਜਿਹੜਾ ਕਿ ਲ- ਜਿਸ ਤਰੀਕੇ ਨਾਲ ਕੱਲ੍ਹ ਵੀ ਪ- ਪ੍ਰਸ਼ਾਸਨ ਦੇ ਸਾਹਮਣੇ ਲੋਕਾਂ ਦੀ ਇੱਕ ਅਪੀਲ ਸੀਗੀ ਕਿ ਰਸਤਾ ਇੱਕ ਖੋਲ੍ਹ ਦਿੱਤਾ ਜਾਏ ਤਾਂ ਜੋ ਇੱਕ ਰਸਤਾ ਮਿਲ ਜਾਵੇ ਲੋਕਾਂ ਨੂੰ?
ਕਿਸਾਨਾਂ ਅੱਗੇ ਇਹੀ ਬੇਨਤੀ ਹੈ ਜੀ ਵੀ ਰਸਤੇ ਇੱਕ ਰਸ ਟੂ ਵਹੀਕਲ ਦਾ ਰਸਤਾ ਖੋਲ੍ਹਿਆ ਜਾਵੇ ਜੀ।
ਹੂੰ ਦੋ ਟੂ ਵੀਲਰ ਦਾ ਰਸਤਾ ਇੱਕ ਖੋਲ੍ਹ ਦਿੱਤਾ ਜਾਵੇ।
ਖੋਲ੍ਹ ਦਿੱਤਾ।
ਠੀਕ ਹੈ ਜੀ। ਤਾਂ ਪਿੰਡ ਦੇ ਵਸਨੀਕਾਂ ਦੀ, ਆਸ-ਪਾਸ ਦੇ ਪਿੰਡਾਂ ਦੀ ਇੱਕ ਮੰਗ ਹੈ ਕਿ ਇੱਕ ਰਸਤਾ ਟੂ ਵੀਲਰ ਰਸਤੇ ਖੋਲ੍ਹ ਦਿੱਤਾ ਜਾਵੇ ਤਾਂ ਜੋ ਬਰਸਾਤ ਦੇ ਮੌਸਮ ਦੇ ਵਿੱਚ ਇਸ ਰਸਤਿਆਂ ਨਾਲੋਂ ਇੱਕ ਮੇਨ ਪੱਕੀ ਸੜਕ ਤੋਂ ਲਾਂਘਾ ਹੋ ਸਕੇ ਅਤੇ ਅਜਿਹੇ ਵਿੱਚ ਜਾਨੀ ਮਾਲੀ ਦਾ ਨੁਕਸਾਨ ਜਿਹੜਾ ਕਿ ਨਾ ਹੋ ਸਕੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਕਿ ਅੰਬਾਲਾ ਸ਼ਹਿਰ ਦੇ ਨਾਲ ਸੰਪਰਕ ਰੱਖਦੇ ਨੇ, ਕਿਉਂਕਿ ਇਹਨਾਂ ਇਸ ਲੋਕਾਂ ਨੂੰ ਰਾਜਪੁਰਾ ਸ਼ਹਿਰ ਨਾਲੋਂ ਅੰਬਾਲਾ ਸ਼ਹਿਰ ਬਿਲਕੁਲ ਨਜ਼ਦੀਕ ਪੈਂਦਾ ਗਾ। ਉੱਥੋਂ ਦਾ ਸ਼ਹਿਰ ਦੇ ਵਿੱਚ ਦਵਾਈ ਬੂਟੀ ਲਿਆਉਣੀ, ਪਸ਼ੂਆਂ ਵਾਸਤੇ ਖਲ ਲਿਆਉਣੀ ਅਤੇ ਹੋਰ ਬਹੁਤ ਸੰਪਰਕ ਜਿਹੜਾ ਕਿ ਅੰਬਾਲਾ ਸ਼ਹਿਰ ਨਾਲ ਲੱਗਦਾ, ਇਹੀ ਇੱਕ ਰਸਤਾ ਬਚਦਾ ਜਿਸ ਦੇ ਰਸਤੇ ਥਾਣੀ ਲੋਕਾਂ ਨੂੰ ਜਾਣਾ ਪੈਂਦਾ। ਤੇ ਇੱਕ ਗੁਹਾਰ ਪਿੰਡ ਦੇ ਵਸਨੀਕ ਲਾ ਰਹੇ ਨੇ, ਭਾਵੇਂ ਉਹ ਕਿਸਾਨਾਂ ਨੂੰ ਭਾਵੇਂ ਪ੍ਰਸ਼ਾਸਨ ਨੂੰ, ਕਿ ਇੱਕ ਰਸਤਾ ਖੋਲ੍ਹ ਦਿੱਤਾ ਜਾਵੇ ਜਿਸ ਰਸਤੇ ਥਾਣੀ ਉਹ ਤੁਰ ਕੇ ਜਾਂ ਟੂ ਵੀਲਰ ਤੇ ਜਾ ਸਕਣ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Living India News, ਪਿੰਡ ਰਾਜਗੜ੍ਹ।